ਅਗਲੀ ਮਾਤਰਾ ਸ਼ਬਦਾਂ ਸਮੇਤ ਸਿਹਾਰੀ ਦਾ ਕਿਵੇਂ ਉਚਾਰਨ ਕਰਨਾ ਹੈ। ਸਿਹਾਰੀ ਇੱਕ ਲਘੂ ਮਾਤਰਾ ਹੈ। ਲਘੂ ਮਤਲਬ ਇਸ ਦੀ ਧੁਨੀ ਉਚਾਰਨ ਬਹੁਤ ਹੀ ਘੱਟ ਹੁੰਦਾ ਹੈ। ਇਸ ਦਾ ਉਚਾਰਨ ਲੰਬੀ ਧੁਨੀ ਵਿੱਚ ਨਹੀਂ ਲੈ ਕੇ ਜਾਣਾ, ਨਾ ਹੀ ਸ਼ਬਦ ਗਾਇਨ ਸਮੇਂ ਤੇ ਨਾ ਹੀ ਗੁਰਬਾਣੀ ਦਾ ਪਾਠ ਉਚਾਰਨ ਕਰਨ ਸਮੇਂ। ਸੋ ਇਸੇ ਤਰ੍ਹਾਂ ਹੀ ਲਘੂ ਮਾਤਰਾ ਦਾ ਉਚਾਰਨ ਬਹੁਤ ਹੀ ਘੱਟ ਧੁਨੀ ਦੇ ਵਿੱਚ ਹੁੰਦਾ ਹੈ। ਜਿਵੇਂ ਕਿ ਆਪ ਜੀ ਨੂੰ ਦੱਸਿਆ ਹੈ ਕਿ ਸ਼ਬਦ ਗਾਇਨ ਸਮੇਂ ਤੇ ਗੁਰਬਾਣੀ ਉਚਾਰਨ ਸਮੇਂ ਸਿਹਾਰੀ ਵਾਲੀ ਮਾਤਰਾ ਦਾ ਲਘੂ ਵਿੱਚ ਪ੍ਰਯੋਗ ਕਰਨਾ ਬਹੁਤ ਜ਼ਰੂਰੀ ਹੈ, ਤਾਂ ਹੀ ਅਸੀਂ ਉਸ ਸ਼ਬਦ ਦਾ ਸਹੀ ਉਚਾਰਨ ਕਰ ਸਕਾਂਗੇ। ਆਓ ਹੁਣ ਸਿਹਾਰੀ ਵਾਲੇ ਸ਼ਬਦਾਂ ਦਾ ਉਚਾਰਨ ਮਾਤਰਾ ਅਨੁਸਾਰ ਕਰੀਏ। ਜਿਵੇਂ ਕਿ ਲੱਲੇ ਨੂੰ ਸਿਹਾਰੀ ਖੱਖਾ, ਲੱਲੇ ਨੂੰ ਸਿਹਾਰੀ ਖੱਖਾ ਲਿਖ। ਜਿਵੇਂ ਈੜੀ ਨੂੰ ਸਿਹਾਰੀ ਉੱਤੇ ਆਦਿਕ ਕੱਕਾ ਇੱਕ। ਠੀਕ, ਕਈ ਵਾਰ ਇਸ ਨੂੰ ਉਚਾਰਨ ਦੇ ਸਮੇਂ ਈਕ ਨਹੀਂ ਕਹਿਣਾ ਹੈ। ਈੜੀ ਨੂੰ ਸਿਹਾਰੀ ਕੱਕਾ ਇੱਕ। ਇਸੇ ਤਰ੍ਹਾਂ ਹੀ ਜਿਵੇਂ ਗੱਗੇ ਨੂੰ ਸਿਹਾਰੀ, ਐੜੇ ਨੂੰ ਕੰਨਾ ਨੰਨਾ ਗਿਆਨ, ਗੱਗੇ ਨੂੰ ਸਿਹਾਰੀ ਗੇ ਆਨ ਗਿਆਨ, ਇਸ ਦਾ ਸਹੀ ਉਚਾਰਨ ਹੈ। ਜਿਵੇਂ ਅਸੀਂ ਜਪਜੀ ਸਾਹਿਬ ਵਿੱਚ ਪੜ੍ਹਦੇ ਹਾਂ, ਹਾਹਾ ਥੱਥੇ ਨੂੰ ਬਿਹਾਰੀ ਹਥੀ ਆਰ। ਕਈ ਇਸ ਨੂੰ ਸਿਹਾਰੀ ਦਾ ਉਚਾਰਨ ਕਰ ਦਿੰਦੇ ਨੇ, ਉਹ ਵੀ ਗਲਤ ਹੈ, ਹਥਿਆਰ। ਜਿਵੇਂ ਕਿ ਅੱਗੇ ਧਿਆਨ, ਧੱਦੇ ਨੂੰ ਸਿਹਾਰੀ ਤੇ ਐੜੇ ਨੂੰ ਕੰਨਾ ਨੰਨਾ ਧਿਆਨ। ਜਿਵੇਂ ਕਿ ਸਿਮਰਨ, ਸੱਸੇ ਨੂੰ ਸਿਹਾਰੀ ਸੇ ਮੰਮਾ ਰਾਰਾ ਨੰਨਾ ਸਿਮਰਨ, ਇਹ ਇਸ ਦਾ ਸਹੀ ਉਚਾਰਨ ਹੈ। ਇਸ ਨੂੰ ਅਸੀਂ ਸਿਮਰਨ ਨਹੀਂ ਆਖ ਸਕਦੇ। ਜੇ ਅਸੀਂ ਇਸ ਨੂੰ ਸਿਮਰਨ ਆਖਾਂਗੇ ਤਾਂ ਜੋ ਸਿਹਾਰੀ ਦੀ ਜਗ੍ਹਾ ਅਸੀਂ ਬਿਹਾਰੀ ਦਾ ਪ੍ਰਯੋਗ ਕਰਾਂਗੇ, ਉਹ ਇਸ ਦਾ ਗਲਤ ਉਚਾਰਨ ਹੋਵੇਗਾ। ਹਮੇਸ਼ਾ ਹੀ ਸਿਹਾਰੀ ਦਾ ਉਚਾਰਨ ਲਘੂ ਧੁਨੀ ਵਿੱਚ ਕਰਨਾ ਹੈ ਤਾਂ ਕਿ ਅਸੀਂ ਇਸ ਦਾ ਸਹੀ ਪ੍ਰਯੋਗ ਕਰ ਸਕੀਏ। ਜਿਵੇਂ ਕਿ ਕਛਹਿਰਾ, ਕੱਕਾ ਛੱਛਾ ਕਛ, ਹਾਹੇ ਨੂੰ ਸਿਹਾਰੀ ਹੈ, ਰਾਰੇ ਨੂੰ ਕੰਨਾ ਰਾ, ਕਛਹਿਰਾ। ਇਸੇ ਤਰ੍ਹਾਂ ਹੀ ਜਿਵੇਂ ਸਿਮਰਨ, ਸੱਸੇ ਸਿਹਾਰੀ ਸਿ, ਮੰਮਾ ਰਾਰਾ ਨੰਨਾ, ਸਿਮਰਨ। ਇਸੇ ਤਰ੍ਹਾਂ ਹੀ ਜਿਵੇਂ ਦੁਪਹਿਰ, ਦੱਦੇ ਔਂਕੜ ਦੁ, ਪੱਪਾ ਹਾਹੇ ਨੂੰ ਸਿਹਾਰੀ ਹੈ ਰ, ਦੁਪਹਿਰ। ਇਹ ਇਸ ਦਾ ਸਿਹਾਰੀ ਵਾਲੀ ਮਾਤਰਾ ਦਾ ਸਹੀ ਉਚਾਰਨ ਹੈ।